ਆਹ ਗੱਡੀ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਗੱਡੀ ਲੁਟੇਰਿਆਂ ਦੀ ਆ, ਫਿਰੋਜ਼ਪੁਰ ਦੇ ਲੁਟੇਰਿਆਂ ਦੀ ਗੱਡੀ ਆ। ਔਰ ਇਹ ਗੱਡੀ ਦਾ ਨੰਬਰ ਤੁਸੀਂ ਧਿਆਨ ਨਾਲ ਵੇਖ ਲਓ, ਕੀ ਨੰਬਰ ਆ। ਰਾਤ ਲੁੱਟਣ ਆਉਂਦੇ ਆ ਇੱਥੇ, ਆਹ ਟਰੱਕ ਲੁੱਟਣ ਆ ਗਏ ਆ। ਆਹ ਨਾਲ ਕੰਡਾ ਲੱਗਿਆ, ਉਹ ਪਿੱਛੇ ਮੰਡੀ ਆ, ਪਹਿਲਾਂ ਵੇਖ ਲਓ। ਔਰ ਇਹ ਬੋਰੀਆਂ ਲੁੱਟਣ ਆਏ ਰਾਤ, ਉਹ ਲੁਟੇਰੇ ਚੋਰ ਆਏ ਆ ਔਰ ਬੋਰੀਆਂ ਇੱਥੋਂ ਟਰੱਕ ਦੇ ਉੱਤੋਂ ਲਾਹ ਲਈਆਂ, ਇਸ ਟਰੱਕ ਦੇ ਉੱਪਰੋਂ ਵਿੱਚ ਸੁੱਟ ਲਈਆਂ। ਜਾਣਕਾਰੀ ਮਿਲੀ ਆ ਕਿ ਦੋ ਦੇ ਆਸ-ਪਾਸ ਗੇੜੇ ਲਾ ਲਏ ਸੀ ਇਹਨਾਂ ਨੇ, ਇੱਥੋਂ 100 ਤੋਂ ਉੱਤੇ ਬੋਰੀਆਂ ਲੈ ਗਏ ਸੀ ਔਰ ਤੀਜੀ ਗੱਡੀ ਫਿਰ ਭਰਨ ਦੇ ਲਈ ਆਏ ਸੀ ਔਰ ਜਿਹੜੇ ਕੰਡੇ ਵਾਲੇ ਆ ਉਹਨਾਂ ਨੇ ਵੇਖ ਲਿਆ ਔਰ ਰੌਲਾ ਪੈ ਗਿਆ। ਇੱਥੋਂ ਤੱਕ ਕਿ ਆਹਮੋ ਸਾਹਮਣੇ ਫਾਇਰਿੰਗ ਵੀ ਹੋਈ ਆ ਇੱਥੇ। ਔਰ ਇਹ ਗੱਡੀ ਦੇ ਵਿੱਚੋਂ ਦੋ ਤੋਂ ਤਿੰਨ ਮੋਬਾਈਲ ਮਿਲੇ ਆ, ਜੋ ਇਹਨਾਂ ਨੇ ਕੰਡੇ ਵਾਲਿਆਂ ਨੇ ਸਾਨੂੰ ਜਾਣਕਾਰੀ ਦਿੱਤੀ ਆ, ਉਹਨਾਂ ਦੇ ਵਿੱਚ ਨੰਬਰ ਡਿਟੇਲ ਪੂਰੀ ਆ। ਔਰ ਤੁਹਾਨੂੰ ਦਿਖਾ ਦਈਏ ਆ, ਨਜ਼ਰ ਇੱਕ ਵਾਰ ਮਾਰ ਲਓ ਇਧਰੋਂ ਪਿੱਛੇ ਕਿਸ ਤਰੀਕੇ ਨਾਲ ਇਹਨਾਂ ਨੇ ਪੂਰਾ ਜੁਗਾੜ ਲਾਇਆ ਔਰ ਮਗਰੋਂ ਟਰਾਲੀ ਪਾ ਕੇ, ਹੋ ਸਕਦਾ ਵੱਡੇ ਪੱਧਰ ਤੇ ਇਹ ਗੈਂਗ ਹੋਵੇ, ਟਰਾਲੀ ਮਗਰ ਪਾ ਕੇ ਬੜੇ ਤਰੀਕੇ ਦੇ ਨਾਲ ਜਿਹੜੇ ਬੋਰੀਆਂ ਲੁੱਟਦੇ ਨੇ, ਬੋਰੀਆਂ ਲਿਜਾਂਦੇ ਨੇ ਇੱਥੋਂ ਚੱਕ ਕੇ। ਇਹ ਲਗਾਤਾਰ ਹੀ ਮੈਂ ਤੁਹਾਨੂੰ ਦੱਸ ਦਿਆਂ ਕਿ ਇਹੋ ਜਿਹੀਆਂ ਖਬਰਾਂ ਜਿਹੜੀਆਂ ਫਿਰੋਜ਼ਪੁਰ ਦੇ ਵਿੱਚੋਂ ਆਉਂਦੀਆਂ ਰਹਿੰਦੀਆਂ ਨੇ। ਪਰ ਪਰਿਵਾਰਕ ਜਿਹੜੇ ਮੈਂਬਰ ਨੇ ਜਾਂ ਜਿਨ੍ਹਾਂ ਦੀ ਇੱਥੇ ਫੜ ਹੈਗੀ ਆ, ਕੰਡਾ ਹੈਗਾ ਜਾਂ ਜਿਨ੍ਹਾਂ ਦੇ ਟਰੱਕ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਆਖਿਰਕਾਰ ਕਿਵੇਂ ਰਾਤ ਪੂਰਾ ਮਸਲਾ ਹੋਇਆ ਸੀ, ਇਹ ਗਰੋਹ ਕਿੱਥੋਂ ਦਾ, ਬੰਦੇ ਟਰੇਸ ਹੋਏ ਆ, ਪੁਲਿਸ ਨੇ ਫੜੇ ਆ, ਕੀ ਕੁਛ ਹੋਇਆ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰ ਲੈਂਦੇ ਆ। ਸੀ ਬਾਈ ਜੀ, ਕਿਹੜੀ ਲੋਕੇਸ਼ਨ ਆ, ਕਿਹੜੀ ਜਗ੍ਹਾ ਹੈਗੀ ਆ ਔਰ ਤੁਹਾਡਾ ਕੰਡੇ ਦਾ ਕੀ ਨਾਮ ਆ?
ਇਹ ਨਾ ਆਪਾਂ ਜੀ ਆ ਫਿਰੋਜ਼ਪੁਰ ਮੱਲਾਂ ਵਾਲਾ ਰੋਡ ਤੇ ਪਿੰਡ ਤੇਗਾ ਸਿੰਘ ਵਾਲਾ ਆਪਣਾ ਵਾ, ਇਹ ਉੱਥੇ ਆਪਣਾ ਇਹ ਕੰਡਾ ਏ। ਇਹ ਜਿਹੜਾ ਇਹ ਅਸੀਂ ਮਤਲਬ ਮਾਲ ਲੋਡ ਕਰਕੇ ਤੇ ਅੱਜ ਉੱਥੇ ਘਲਾਉਣਾ ਸੀ ਮੰਡੀਆਂ 'ਚ। ਇਹ ਰਾਤ ਇੱਥੇ ਘੋੜੇ ਖੜੇ ਕੀਤੇ ਆ ਤੇ ਮਤਲਬ ਸੌਂ ਗਏ ਅਸੀਂ ਇੱਥੇ ਹੀ, ਰਾਖੀ ਦਾ ਕਰਕੇ ਸੌਂਈਦਾ। ਅਕਸਰ ਹੀ ਚੋਰੀਆਂ ਚੋਰੀਆਂ ਨਿੱਕੀਆਂ ਮੋਟੀਆਂ ਹੁੰਦੀਆਂ ਰਹਿੰਦੀਆਂ, ਮਤਲਬ ਲੁੱਟਾਂ ਖੋਹਾਂ ਵਾਲੇ ਮੰਡੀਆਂ 'ਚ ਅੱਗੇ ਵੀ ਇਹ ਲੋਕ ਚੋਰੀਆਂ ਕਰਦੇ ਆ। ਅਸੀਂ ਅੰਦਰ ਕੰਡੇ ਦੇ ਮੈਂ ਫਾਦਰ ਸਾਹਿਬ ਸੁੱਤੇ ਹੋਏ ਸੀਗੇ, ਵੀ ਸੀਜ਼ਨ ਚੱਲਦਾ ਕਰਕੇ ਜਿਵੇਂ ਪਰੇ ਦਾਣੇ ਵੀ ਪਰੇ ਪਏ ਉੱਥੇ। ਤੇ ਉਹ 4:30 ਦਾ ਵੇਲਾ ਵਾ ਤੇ ਪਹਿਲੋਂ ਕੁੱਤੇ ਵਾਹਵਾ ਭੌਂਕਦੇ ਸੀਗੇ ਤੇ 4:30 ਵਜੇ ਨਾ ਖੜਕਾ ਹੋਇਆ ਇੱਕ, ਤੇ ਜਿਵੇਂ ਇਹਨਾਂ ਬੋਰੀਆਂ ਕਿਤੇ ਉੱਤੋਂ ਸਿੱਟੀਆਂ ਤੇ ਗੱਡੀ ਦਾ, ਤੇ ਕੁਦਰਤੀ ਅਸੀਂ ਉੱਧਰੋਂ ਅਚਨਚੇਤ ਹੀ ਐਵੇਂ ਹੀ ਬਾਹਰ ਆਏ, ਸਾਨੂੰ ਕੋਈ ਇਹੋ ਜਿਹਾ ਮਨ 'ਚ ਹੀ ਹੈ ਨਹੀਂ ਸੀ। ਉਹ ਬਾਹਰ ਆਏ ਜਦੋਂ ਗੱਡੀ ਦਾ ਇੱਥੇ ਅਗਲੇ ਪਾਸੇ ਆਏ ਆ ਤੇ ਉਹ ਇੱਕ ਇਹਨਾਂ ਨੂੰ ਪਤਾ ਲੱਗ ਗਿਆ। ਅਸੀਂ ਮਤਲਬ ਕਿਹਾ, "ਕਿਹੜੇ ਜੇ ਓਏ?" ਮਤਲਬ ਬੰਦਾ ਕਹਿੰਦਾ ਹੀ ਏ। ਉਹ ਜਦੋਂ ਕਿਹਾ ਤੇ ਉਹ ਉਹਨਾਂ ਮਾਰੀਆਂ ਉੱਤੋਂ ਛਾਲਾਂ ਗੱਡੀ 'ਚ। ਉਹ ਕਹਿੰਦੇ ਵੀ ਰਾਹੁਲ ਮਾਰ ਫੈਰ ਇੱਕ ਨੂੰ, ਇੱਕ ਦਾ ਫੈਰ ਰਾਹੁਲ ਨੇ ਮਾਰਿਆ, ਕਿਹਨੇ ਮਾਲਕ ਜਾਣੇ, ਆਪਣੀ ਕਿਹੜਾ।
ਤੁਹਾਡੇ ਵੱਲ ਨੂੰ ਮਾਰਿਆ?
ਮਤਲਬ ਸਾਡੇ ਵੱਲ ਨੂੰ ਫੈਰ ਮਾਰਿਆ ਉਹਨਾਂ ਨੇ, ਵੀ ਜਿੱਥੇ ਉਹ ਗੱਡੀ 'ਚ ਉਹਨਾਂ ਛਾਲਾਂ ਛੂਲਾਂ ਮਾਰੀ, ਉਹਦਾ ਫੈਰ ਮਾਰਿਆ। ਤੇ ਫਾਦਰ ਸਾਹਿਬ ਕੋਲ ਪਿਸਤੌਲ ਸੀਗਾ, ਇਹਨਾਂ ਦਾ ਲਾਇਸੈਂਸੀ ਹਥਿਆਰ ਹੈਗਾ। ਇਹਨਾਂ ਨੇ ਵੀ ਦੋ ਫੈਰ ਕੀਤੇ ਜਦੋਂ ਐਂ ਨੂੰ, ਤੇ ਉਹ ਹੋ ਗਿਆ ਭੱਜ।
ਹੈ ਨੂੰ। ਫਿਰ ਉਹ ਉਧਰ ਜਾ ਕੇ ਜਦੋਂ ਹੈ ਨੂੰ ਭੱਜੇ, ਫਿਰ ਇੱਕ ਫਾਇਰ ਹੋਰ ਅਸੀਂ ਕੀਤਾ, ਜਿਵੇਂ ਬੰਦੇ ਜ਼ਿਆਦੇ ਸੀ, ਅਸੀਂ ਦੋ ਜਣੇ ਸੀਗੇ।
ਕਿੰਨੇ ਜਣੇ ਸੀ ਉਹ?
ਉਹ 7-8 ਜਣੇ ਸੀਗੇ।
ਅੱਛਾ।
ਮਤਲਬ ਹਨੇਰੇ ਦਾ ਕਰਕੇ ਨਾ ਐਗਜ਼ੈਕਟ ਨਹੀਂ, ਉਂਝ ਬੰਦੇ ਪੰਜ ਉੱਤੇ ਸੀ, ਦੋ ਕੁ ਇੱਥੇ ਖੜੇ ਸੀਗੇ ਤੇ ਉੱਤੋਂ ਗੱਟੇ ਸਿੱਟਦੇ ਪਏ ਸੀਗੇ। ਤੇ ਉਹ ਐ ਨੂੰ ਭੱਜ ਭੁੱਜ ਗਏ। ਬਾਅਦ ਚ ਫਿਰ ਅਸੀਂ ਉਹਨਾਂ ਨੂੰ, ਚੌਧਰੀ ਵੀ ਇੱਧਰੋਂ ਆ ਗਏ ਆਪਣੇ ਸਾਰੇ। ਅਸੀਂ ਇਹ ਕਿਹਾ ਵੀ ਇਹਨਾਂ ਕੋਲ ਹਥਿਆਰ ਹੈਗੇ ਆ, ਵੀ ਐਵੇਂ ਨੁਕਸਾਨ ਕਰਨੇ, ਵੀ ਆ ਗੱਡੀ ਦੀ ਹਵਾ ਕੱਢੋ ਪਹਿਲੋਂ ਟਾਇਰਾਂ ਚੋਂ। ਉਹ ਕੱਢਣ ਕੁੱਢਣ ਲੱਗ ਪਏ ਤੇ ਉਹਨਾਂ ਨੂੰ ਫਿਰ ਉੱਧਰੋਂ ਹੋਰ ਲੇਬਰਾਂ ਆ ਗਈਆਂ ਸਾਡੀਆਂ, ਸਾਰੇ ਆ ਗਏ, ਇਕੱਠੇ ਹੋ ਗਏ। ਤੇ ਉਹ ਨਾ ਮੋਬਾਈਲ ਵਿੱਚ ਛੱਡ ਗਏ ਆਪਦੇ ਦੋ।
ਅੱਛਾ।
ਇਹਦੇ ਗੱਡੀ ਦੇ ਵਿੱਚ। ਤੋਂ ਮੋਬਾਈਲਾਂ ਤੇ ਫੋਨ ਆਈ ਜਾਣ ਤੇ ਉਹਨਾਂ ਤੋਂ ਫਿਰ ਪਤਾ ਲੱਗਾ ਵੀ ਇੱਕ ਦਾ ਨਾਂ ਤਾਂ ਰਾਹੁਲ ਆ, ਇੱਕ ਗੱਬਰ ਕਹਿੰਦੇ ਸੀ, ਕੁਛ ਕਹਿੰਦੇ ਸੀਗੇ ਵੀ ਮਤਲਬ ਉਹ ਕੋਈ ਨਾਂ ਬਦਲ ਬਦਲ ਕੇ ਫੋਨ ਕਰਦੇ ਆ।
ਘਰੋਂ ਫੋਨ ਆਉਂਦਾ ਸੀ ਉਹਨਾਂ ਦੇ?
ਘਰੋਂ ਆਉਂਦੇ ਉਹਨਾਂ ਦੀਆਂ, ਮਤਲਬ ਜਿਨ੍ਹਾਂ ਕੋਲ ਕਣਕ ਜਾਣੀ ਸੀ ਉਹ ਉਡੀਕਣ ਡਏ ਕਿੱਥੇ ਜੇ।
ਅੱਛਾ।
ਆਏ ਨਹੀਂ, ਅਸੀਂ ਕਿਹਾ ਵੀ ਉਹਨਾਂ ਤੋਂ ਫੜੇ ਗਏ ਨੇ, ਵੀ ਉਹਨਾਂ ਦਾ ਕੰਮ ਗਿਆ ਏ ਉਹ, ਵੀ ਉਹ ਗੱਡੀ ਇੱਦਾਂ ਇੱਦਾਂ ਫੜੀ ਗਈ ਆ। ਉਹ ਫਿਰ ਅਸੀਂ ਬਾਅਦ ਚ ਵੇਖਿਆ ਵੀ ਇਹਦੇ ਚੋਂ 106 ਗੱਟੇ ਹੁਣ ਗਿਣਤੀ ਕੀਤੀ ਏ।
ਅੱਛਾ।
ਵੀ ਇਹ ਕੰਜਰ ਕੇ ਰਾਤ ਗੇੜੇ ਲਾਉਂਦੇ ਰਹੇ ਇਹ।
ਅੱਛਾ, ਤੁਹਾਨੂੰ ਇਸ ਜਦੋਂ ਫੜਿਆ ਉਦੋਂ ਅਜੇ ਗੱਟੇ ਸ਼ੁਰੂ ਕਰ ਰਹੇ ਸੀ?
ਉਦੋਂ ਗੱਟੇ ਆਵੇ, ਹਾਂ, ਮਤਲਬ ਆਹ ਸਿੱਟ ਗਏ ਆ। ਮਤਲਬ ਜਦੋਂ ਅਗਲੇ ਗੇੜੇ ਆਏ ਨਾ ਹੁਣ, ਮਤਲਬ ਦੂਜੇ ਆਏ, ਤੀਜੇ ਆਏ, ਪਰਮਾਤਮਾ ਜਾਣੇ ਵੀ ਆ ਤੀਜੇ ਗੇੜੇ ਜਿਵੇਂ ਹੁਣ ਆਏ ਇਹ, ਮੰਨ ਲਓ ਵੀ ਸਾਡੇ ਹਿਸਾਬ ਨਾਲ ਆਂਦੇ 50-60 ਬੋਰੀਆਂ ਚ ਪੈਂਦੀਆਂ ਨੇ ਕੇਰਾਂ। ਤੇ ਜਦੋਂ ਉਹਨਾਂ ਨੇ ਸਿੱਟੀਆਂ ਉਦੋਂ ਮਤਲਬ ਦਿਨ ਦਾ ਵੀ ਉਧਰੋਂ 4:30 ਵੱਜ ਗਏ ਸਵੇਰ ਦੇ, ਵੀ ਬੰਦਾ ਉੱਠ ਹੀ ਪੈਂਦਾ ਹੈ। ਰਾਤ ਇਹ 2 ਵਜੇ ਦੇ ਲੱਗੇ, 1 ਵਜੇ ਦੇ ਲੱਗੇ, ਆਪਾਂ ਨੂੰ ਨਹੀਂ ਪਤਾ ਕਦੋਂ ਦੇ ਲੱਗੇ। ਵੀ ਜਦੋਂ ਹੁਣ ਆਏ ਤੇ ਫਿਰ ਸਾਨੂੰ ਪਤਾ ਲੱਗਾ ਇਹ ਤੇ ਆਹ ਵਾਕਿਆ ਹੋਇਆ ਤੇ ਨਿਕਲ ਗਏ। ਹੁਣ ਪ੍ਰਸ਼ਾਸਨ ਨੂੰ ਫਿਰ ਅਸੀਂ ਫੋਨ ਕੀਤਾ ਸੀਗਾ 112 ਨੰਬਰ ਤੇ, SHO ਸਾਹਿਬ ਨੇ ਵਧੀਆ ਕੋਆਪਰੇਟ ਕੀਤਾ ਸੀਗਾ। ਉਹਨਾਂ ਨੂੰ ਵੀ ਨੰਬਰ ਨੂੰਬਰ ਦੇ ਤੇ, ਸਾਰੇ ਕਲੂ ਦੇ ਤੇ ਸੀਗੇ, ਟਰੇਸ ਆਊਟ ਕਰਦੇ ਪਏ ਰੇਡਾਂ ਰੂਡਾਂ ਜਿਹੜੇ ਸ਼ੱਕੀ ਬੰਦੇ ਸੀਗੇ ਇੱਥੋਂ ਨੇੜੇ ਤੇੜੇ ਦੇ ਪਿੰਡਾਂ ਦੇ ਵੀ ਪਤਾ, ਮੋਬਾਈਲ ਤੇ ਫੋਟੋ ਹੀ ਉਹ ਸਕਰੀਨਸ਼ਾਟ ਜਿਹੜੇ ਹੁੰਦੇ ਆਪਣੇ ਵਾਲਪੇਪਰ ਜਾਂ, ਉਹ ਤੋਂ ਪਤਾ ਲੱਗਾ ਵੀ ਆਹ ਫਲਾਨੇ ਪਿੰਡ ਦਾ, ਫਲਾਨੇ ਪਿੰਡ ਦਾ। ਉਹਨਾਂ ਹੁਣ ਚੱਕੇ ਚੁੱਕੇ ਆ ਤੇ ਉਹ ਹੁਣ ਆਪੇ ਮੰਨਣਗੇ, ਦੱਸਣਗੇ ਵੀ ਕਿੱਥੇ ਕਣਕ ਲੈ ਕੇ ਗਏ ਆ, ਕੀ ਕੀਤਾ ਏ।
ਬਾਈ ਜੀ, ਇਹ ਜਿਹੜਾ ਗਰੋਹ ਆ, ਇਹ ਗੱਡੀ ਵਾਲਾ ਜਾਂ ਇਹੋ ਜਿਹੀਆਂ ਗੱਡੀਆਂ ਵਾਲਾ ਗਰੋਹ, ਇਹ ਤਾਂ ਸਾਰੀਆਂ ਮੰਡੀਆਂ 'ਚ ਘੁੰਮਦਾ, ਹਰ ਸੀਜ਼ਨ ਘੁੰਮਦਾ, ਖਬਰਾਂ ਆਉਂਦੀਆਂ ਨੇ ਡੇਲੀ ਸੀਜ਼ਨਾਂ 'ਚ ਵੀ ਫਲਾਨੀ ਮੰਡੀ 'ਚੋਂ ਟਰੱਕ ਭਰਿਆ ਗਿਆ, ਫਲਾਨੀ ਮੰਡੀ 'ਚੋਂ ਗੱਡੀ ਭਰ ਕੇ ਲੈ ਗਈ। ਕੀ ਲੱਗਦਾ ਪੁਲਿਸ ਚਾਹਵੇ ਤਾਂ ਇਹਨਾਂ ਨੰਬਰਾਂ ਤੋਂ ਹੁਣ ਇਹ ਗਰੋਹ ਦਾ ਪਰਦਾਫਾਸ਼ ਕਰ ਸਕਦੀ ਹੈ? ਗਰੋਹ ਫੜਿਆ ਜਾ ਸਕਦਾ ਪੂਰਾ?
ਵੇਖੋ ਜੀ, ਪੁਲਿਸ ਤੇ ਪੂਰਾ ਜ਼ੋਰ ਮਾਰਦੀ ਏ। ਉਹ ਮਤਲਬ ਇੱਕ ਨਹੀਂ ਨਾ ਹੈ, ਬੜੇ ਇਹ। ਪਰ ਸਾਡੇ ਪਿਛਲੀ ਵਾਰੀ ਵੀ ਕੰਡੇ ਤੋਂ ਉੱਥੋਂ ਸਰਦਾਰ ਦਲਜੀਤ ਸਿੰਘ ਹੁਣੀ ਨੇ, ਮੋਮੀ ਸਾਹਿਬ, ਉਹਨਾਂ ਦੇ ਕੰਡੇ ਤੋਂ ਵੀ ਝੋਨਾ ਚੱਕਿਆ ਏ। ਅੱਛਾ। ਇਹਨਾਂ ਨੇ, ਪਰ ਉਹਨਾਂ ਦੇ ਕਾਬੂ ਨਹੀਂ ਆਉਂਦੇ ਰਹੇ। ਉਹ ਵੀ ਗੱਡੀ ਗੁੱਡੀ ਮਗਰ ਲਾ ਕੇ ਭਜਾਉਂਦੇ ਭਜਾਉਂਦੇ ਰਹੇ। ਇਹ ਹੁਣ ਲੋਹੇ ਦੀਆਂ ਪੱਕੀਆਂ ਗੱਡੀਆਂ ਫੇਟ ਫੂਟ ਮਾਰ ਕੇ ਨਿਕਲ ਜਾਂਦੇ ਇਹ, ਨਾਲ ਇਹਨਾਂ ਨੂੰ ਕੀ ਲੱਗੇ। ਤੇ ਹੁਣ ਕੁਦਰਤੀ ਹੈ ਤੇ ਚਲੋ ਸਾਡੇ ਨਾਲ ਰਾਤ ਕਾਬੂ ਆਉਂਦੇ, ਅਸੀਂ ਵੀ ਕਹਿਣਾ ਸੀ ਕੋਈ ਚੋਰੀ ਕਰਕੇ ਲੈ ਗਿਆ। ਇਹ ਤਾਂ ਹੁਣ ਫੜੀ ਕਰਕੇ ਆਪਾਂ ਨੂੰ ਪਤਾ ਹੈ ਵੀ ਆਹ ਗੱਡੀ ਏ, ਆਹ ਬੰਦੇ ਨੇ, ਆਹ ਆਹ ਹੈਗਾ ਏ। ਹੁਣ ਪੁਲਿਸ ਆਪਦੀ ਪੂਰੀ ਪਛਾਣ ਕਰੇਗੀ। ਅਸੀਂ ਆਪਦੇ ਬਿਆਨ ਉੱਥੇ ਸੱਦਿਆ ਸੀ ਉਹਨਾਂ ਨੇ, ਇੱਥੇ ਮੌਕੇ ਤੇ ਵੀ ਆਏ ਸੀਗੇ, ਆਪਦੇ ਲਿਖ ਪੜ੍ਹ ਲਏ ਨੇ ਉਹਨਾਂ ਨੇ, ਸਾਡੇ ਬਿਆਨ ਲੈ ਲਏ ਨੇ ਇਹ ਤੋਂ ਸਾਰੇ। ਇਹ ਸੀਗਾ ਜੀ।
ਤਾਂ ਬਿਲਕੁਲ ਤੁਸੀਂ ਹਾਲਾਤ ਵੇਖੋ, ਕਿਸ ਤਰੀਕੇ ਦੇ ਹਾਲਾਤ ਨੇ ਗੱਡੀ ਦੇ, ਕਿਵੇਂ ਬੇਝਿਜਕ ਦੋ ਤਿੰਨ ਗੇੜੇ ਲਾ ਲਏ, ਤੀਜਾ ਵੀ ਐਂ ਲਾਉਣ ਆ ਗਏ ਜਿਵੇਂ ਉਹਨਾਂ ਦਾ ਆਪਦਾ ਟਰੱਕ ਹੁੰਦਾ ਤੇ ਆਪਦੀ ਮੰਡੀ 'ਚ ਕਣਕ ਪਾਈ ਹੁੰਦੀ ਹੈ ਵੀ ਜਦੋਂ ਦਿਲ ਕੀਤਾ ਇਹਨਾਂ ਨੂੰ ਲੈ ਗਏ। ਕੁਝ ਕੁ ਬੋਰੀਆਂ ਤਾਂ ਅੰਦਰ ਪਈਆਂ ਨੇ, ਕਿਉਂਕਿ ਗੇੜਾ ਸ਼ਾਇਦ ਤੀਜਾ ਕੁ ਸੀਗਾ। 100 ਕੁ ਬੋਰੀ ਤਾਂ ਚੱਕੀ ਗਈ ਆ। ਉਸ ਤੋਂ ਬਾਅਦ ਜੇ ਨਾ ਜਾਗ ਆਉਂਦੀ ਜਾਂ ਨਾ ਦਿਨ ਹੁੰਦਾ ਤਾਂ ਇਹਨਾਂ ਨੇ ਸ਼ਾਇਦ ਪਤਾ ਨਹੀਂ ਕਿੰਨੇ ਕੁ ਗੇੜੇ ਲਾ ਜਾਣੇ, ਹੋ ਸਕਦਾ ਟਰੱਕ ਹੀ ਖਾਲੀ ਕਰ ਜਾਂਦੇ। ਤੇ ਆਹ ਮਗਰ ਵੇਖ ਲਓ, ਮਗਰ ਟਰਾਲੀ ਦਾ ਪੂਰਾ ਜੁਗਾੜ ਬਣਾਇਆ, ਹੋ ਸਕਦਾ ਟਰਾਲੀਆਂ ਟਰੂਲੀਆਂ ਵੀ ਮਗਰ ਪਾ ਕੇ ਲੈ ਜਾਂਦੇ ਹੁਣ। ਹੋ ਸਕਦਾ ਇੱਕੋ ਗੇੜੇ 'ਚ 50-60 ਗੱਟੂ ਨਹੀਂ, ਹੋ ਸਕਦਾ ਕੋਈ 100-150 ਗੱਟੂ ਇੱਕੋ ਗੇੜੇ 'ਚ ਹੀ ਲੈ ਜਾਂਦੇ ਹੁਣ। ਪਰ ਫਿਲਹਾਲ ਕਾਬੂ ਗੱਡੀ ਕਰ ਲਈ ਆ, ਕਿਉਂਕਿ ਹਥਿਆਰ ਸੀ ਉਹਨਾਂ ਦੇ ਕੋਲੇ। ਉਹ ਭੱਜ ਗਏ ਨੇ, ਪਰ ਮੋਬਾਈਲ ਉਹਨਾਂ ਦੇ ਦੋ ਤਿੰਨ ਜਿਹੜੇ ਗੱਡੀ ਦੇ ਵਿੱਚ ਹੀ ਪਏ ਸੀ ਔਰ ਉਹ ਪੁਲਿਸ ਨੂੰ ਦਿੱਤੇ ਆ ਆਰਐਫਕੇ ਥਾਣੇ ਦੇ ਵਿੱਚ। ਔਰ ਪੁਲਿਸ ਨੇ ਵਿਸ਼ਵਾਸ ਜ਼ਰੂਰ ਇਹਨਾਂ ਨੂੰ ਇੱਕ ਵਾਰ ਦਵਾਇਆ ਕਿ ਉਹਨਾਂ ਨੂੰ ਜ਼ਰੂਰ ਟਰੇਸ ਕੀਤਾ ਜਾਊਗਾ। ਪਰ ਅਸੀਂ ਵੀ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਪੂਰੇ ਫਿਰੋਜ਼ਪੁਰ ਦੇ ਵਿੱਚ ਆਤੰਕ ਮਚਾ ਰੱਖਿਆ ਇਹਨਾਂ ਲੁਟੇਰਿਆਂ ਨੇ, ਚੋਰਾਂ ਨੇ, ਇਹਨਾਂ ਗੱਡੀਆਂ ਵਾਲਿਆਂ ਨੇ, ਜਿਹੜੇ ਸਪੈਸ਼ਲੀ ਇਹਨਾਂ ਦੇ ਉੱਪਰ ਲੁੱਟ ਕਰਨ ਆਉਂਦੇ ਆ। ਬਹੁਤ ਸਾਰੀਆਂ ਸੀਸੀਟੀਵੀ ਪਿਛਲੇ ਸੀਜ਼ਨ ਵੀ ਸਾਹਮਣੇ ਆਈਆਂ ਸੀ, ਜਿਹਦੇ 'ਚ ਇਹੋ ਜਿਹੀਆਂ ਗੱਡੀਆਂ ਹੀ ਆਉਂਦੀਆਂ ਨੇ ਔਰ ਪੌੜੀ ਲਾਉਂਦੇ ਆ, ਕੰਧ ਤੋਂ ਟੱਪਦੇ ਆ ਤੇ ਬੋਰੀਆਂ ਲੱਦ ਕੇ ਇੱਥੋਂ ਫਰਾਰ ਹੋ ਜਾਂਦੇ ਆ। ਇਹ ਕੋਈ ਨਵੀਂ ਘਟਨਾ ਨਹੀਂ, ਇਹ ਲਗਾਤਾਰ ਆਏ ਦਿਨ ਇਹ ਘਟਨਾ ਹੁੰਦੀਆਂ ਨੇ ਸੀਜ਼ਨ ਦੇ ਵਿੱਚ। ਪਰ ਇਸ ਵਾਰ ਗੱਡੀ ਵੀ ਕਾਬੂ ਇਹਨਾਂ ਨੇ ਕਰ ਲਈ ਆ। ਇਸ ਗੱਡੀ ਤੋਂ ਮੋਬਾਈਲ ਵੀ ਕਾਬੂ ਕਰ ਲਿਆ, ਫੋਟੋਆਂ ਵੀ ਉਹਨਾਂ ਦੀਆਂ ਹੈਗੀਆਂ ਨੇ ਮੋਬਾਈਲਾਂ ਦੇ ਵਿੱਚ, ਪਰਿਵਾਰਾਂ ਦੇ ਕੰਟੈਕਟ ਵੀ ਆ, ਪੂਰੀ ਕੰਟੈਕਟ ਲਿਸਟ ਆ। ਅਗਰ ਪੁਲਿਸ ਚਾਹਵੇ ਫਿਰੋਜ਼ਪੁਰ ਦੀ ਤਾਂ ਇਹ ਗਰੋਹ ਦਾ ਪਰਦਾਫਾਸ਼ ਕਰ ਸਕਦੀ ਆ, ਕਿਉਂਕਿ ਨੰਬਰਾਂ ਦੇ ਵਿੱਚੋਂ ਨੰਬਰ ਟਰੇਸ ਹੋ ਸਕਦੇ ਆ, ਕਿੱਥੇ ਕਾਲਾਂ ਹੁੰਦੀਆਂ ਨੇ, ਰਿਕਾਰਡਿੰਗਾਂ ਤੱਕ ਉਹਨਾਂ ਦੇ ਫੋਨਾਂ 'ਚੋਂ ਮਿਲ ਸਕਦੀਆਂ ਔਰ ਇਹ ਗੱਡੀ ਟਰੇਸ ਕੀਤੀ ਜਾ ਸਕਦੀ ਹੈ, ਕਿੱਥੋਂ ਦੀ ਆ, ਕਿਹਦੇ ਨਾਮ ਤੇ ਆ, ਪਹਿਲਾਂ ਕਿੰਨੀ ਵਾਰੀ ਇਹ ਗੱਡੀ ਤੇ ਪਰਚੇ ਨੇ ਜਾਂ ਉਹਨਾਂ ਬੰਦਿਆਂ ਤੇ ਕਿੰਨੇ ਪਰਚੇ ਨੇ। ਅਗਰ ਪੁਲਿਸ ਚਾਹਵੇ ਤਾਂ ਇਸ ਵਾਰ ਇਸ ਗਰੋਹ ਨੂੰ ਬਿਲਕੁਲ ਖਤਮ ਕਰ ਸਕਦੀ ਆ, ਫੜ ਸਕਦੀ ਆ। ਪਰ ਪਰਿਵਾਰ ਇਹ ਗੱਲ ਜ਼ਰੂਰ ਕਹਿੰਦਾ ਹੈਗਾ ਕਿ ਪੁਲਿਸ ਨੇ ਵਿਸ਼ਵਾਸ ਜ਼ਰੂਰ ਦਵਾਇਆ ਕਿ ਅਸੀਂ ਤੁਹਾਡੀ ਮਦਦ ਫੁੱਲ ਕਰਾਂਗੇ। ਅਸੀਂ ਵੀ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਪੁਲਿਸ ਦੇ ਹੱਥ ਹੁਣ ਸੁਰਾਖ ਲੱਗਿਆ ਹੈ, ਕਿਉਂ ਨਾ ਇਸ ਪੂਰੇ ਗਰੋਹ ਦਾ ਪਰਦਾਫਾਸ਼ ਕੀਤਾ ਜਾਵੇ ਤਾਂ ਜੋ ਲੋਕ ਆਪਣੇ ਸੁੱਖ ਚੈਨ ਦੀ ਨੀਂਦ ਸੌਂ ਸਕਣ ਔਰ ਆਪਣੇ ਕੰਮਾਂ ਦੇ ਵਿੱਚ ਜਿਹੜਾ ਵੀ ਉਹਨਾਂ ਨੇ ਕੰਮ ਕਰਦੇ ਆ, ਜਿਵੇਂ ਇਹ ਟਰੱਕਾਂ ਵਾਲੇ ਲਾ ਲਓ, ਆਪਦੀ ਮਿਹਨਤ ਮਜ਼ਦੂਰੀ ਕਰਕੇ ਆਪਦਾ ਕੰਮ ਗੁਜ਼ਾਰਾ ਕਰਦੇ ਨੇ, ਜਿਨ੍ਹਾਂ ਦੀ ਲੁੱਟ ਹੋ ਜਾਂਦੀ ਆ ਜਾਂ ਚੋਰੀ ਹੋ ਜਾਂਦੀ ਆ, ਉਹਨੂੰ ਕਿਤੇ ਨਾ ਕਿਤੇ ਰੋਕਿਆ ਜਾ ਸਕੇ। ਦੇਖਦੇ ਹਾਂ ਫਿਰੋਜ਼ਪੁਰ ਪੁਲਿਸ ਕੁਝ ਕਰਦੀ ਆ ਜਾਂ ਫਿਰ ਲੋਕ ਇਸੇ ਤਰ੍ਹਾਂ ਲੁੱਟੀਂਦੇ ਰਹਿਣਗੇ ਔਰ ਲੋਕ ਇਸੇ ਤਰ੍ਹਾਂ ਖੱਜਲ ਹੁੰਦੇ ਰਹਿਣਗੇ, ਇਹ ਆਉਣ ਵਾਲੇ ਸਮੇਂ ਦੇ ਉੱਪਰ ਨਿਰਭਰ ਕਰਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਲਿਖੋ, ਅਗਰ ਤੁਸੀਂ ਵੀ ਕਦੇ ਇਹੋ ਜਿਹੀ ਗੱਡੀ ਦੇਖੀ ਆ, ਤੁਹਾਡੇ ਨਾਲ ਵੀ ਇਹੋ ਜਿਹੀ ਘਟਨਾ ਹੋਈ ਆ ਜਾਂ ਤੁਸੀਂ ਵੀ ਸ਼ਿਕਾਰ ਹੋਏ ਹੋ ਕਦੇ ਲੁੱਟ ਦਾ, ਤਾਂ ਕਮੈਂਟ ਦੇ ਵਿੱਚ ਆਪਣੀ ਰਾਏ ਤੁਸੀਂ ਵੀ ਲਿਖ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।